Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਫਿਰ ਹੁਣ ਤੁਹਾਨੂੰ ਸੁਖਜੀਤ ਜੀ ਹੋਰਾਂ ਦੀ ਕਹਾਣੀ ਸੁਣਾਉਂਦੇ ਹਾਂ। ਕਹਾਣੀ ਹੈ ਦੋਸਤੋ ਤੀਲਾ, ਲਿਖਤੁਮ ਸੁਖਜੀਤ। ਸੋ ਇਹ ਕਹਾਣੀ ਸੰਸਕਾਰ ਦੇ ਨਾਲ ਸੰਬੰਧਿਤ ਹੈ, ਇਸ ਕਰਕੇ ਤਸਵੀਰ ਉਸ ਤਰ੍ਹਾਂ ਦੀ ਬਣਵਾਈ ਹੈ ਅੱਜ ਮਿੱਤਰ ਤੋਂ। ਵੈਸੇ ਕਹਾਣੀ ਮੈਂ ਪੜ੍ਹੀ ਨਹੀਂ, ਤੁਹਾਡੇ ਨਾਲ ਹੀ ਪੜ੍ਹਾਂਗਾ ਤੇ ਪਰ ਇਹ ਸ਼ਾਇਦ ਸਾਡੇ ਚੋਂ ਬਹੁਤਿਆਂ ਦੇ ਘਰਾਂ ਨਾਲ ਵਾਪਰਦਾ ਹੋਵੇ ਜੋ ਮੈਂ ਝਾਤ ਮਾਰੀ ਹੈ ਜਾਂ ਜੱਜਮੈਂਟ ਕੀਤੀ ਹੈ ਕਹਾਣੀ ਬਾਰੇ, ਕਿਉਂਕਿ ਜੇ ਮੈਂ ਪੜ੍ਹ ਲਵਾਂ ਤਾਂ ਫਿਰ ਉਹ ਇੰਟਰਸਟ ਨਹੀਂ ਰਹਿੰਦਾ। ਉਂਝ ਤਾਂ ਕਈ ਮਹੀਨਿਆਂ ਤੋਂ ਐਤਵਾਰ ਹੋਵੇ ਜਾਂ ਕੋਈ ਹੋਰ ਦਿਨ ਤਿੱਥ ਛੁੱਟੀ ਦਾ ਦਿਨ ਹੋਵੇ, ਮੈਂ ਘਰ ਨਹੀਂ ਜਾਂਦਾ ਸਾਂ। ਤੇ ਘਰ ਮੇਰਾ ਹੈ ਵੀ ਕਿੱਥੇ ਸੀ? ਮੇਰਾ ਨੁਕਸ ਹੀ ਹੋਵੇ ਸ਼ਾਇਦ ਕਿ ਜਿੱਥੇ ਵਿਚਾਰਾਂ ਦੀ ਸਾਂਝ ਹੋਵੇ ਉੱਥੇ ਬੰਦਾ ਰਹਿ ਹੀ ਨਹੀਂ ਸਕਦਾ। ਤੇ ਮੇਰੀ ਵੀ ਇਹ ਮਜਬੂਰੀ ਸੀ, ਮੇਰੇ ਵਿਚਾਰ ਨਹੀਂ ਸੀ ਘਰਦਿਆਂ ਨਾਲ ਮਿਲਦੇ, ਇਸ ਕਰਕੇ ਮੈਂ ਵੀ ਘੱਟ ਹੀ ਜਾਂਦਾ ਸਾਂ। ਪਰ ਉਸ ਐਤਵਾਰ ਸੋਚਿਆ ਕਿ ਕਿਤੇ ਹੋਰ ਘੁੰਮਣ ਫਿਰਨ ਨਾਲੋਂ ਚੱਲ ਪਿੰਡ ਜਾ ਆਉਂਦੇ ਹਾਂ, ਪਿੰਡ ਦੇ ਹਾਣੀਆਂ ਨੂੰ ਮਿਲ ਆਉਂਦੇ ਹਾਂ, ਆਪਣੀਆਂ ਯਾਦਾਂ ਨੇ, ਜਿਸ ਮਕਾਨ 'ਚ ਜੰਮੇ ਪਲੇ ਹਾਂ ਉਹਨਾਂ ਵੀਹੀਆਂ 'ਚ ਵੀ ਦਿਲ ਲੱਗਦਾ ਹੈ। ਤੇ ਮੈਂ ਆਪਣੇ ਮਕਾਨ ਤੋਂ ਅਜੇ ਥੋੜ੍ਹਾ ਦੂਰ ਸਾਂ, ਪਿੰਡ ਪਹੁੰਚਿਆ ਤੇ ਮੈਨੂੰ ਘਰਾਂ 'ਚੋਂ ਲੱਗਦਾ ਚਾਚਾ ਮਿਲ ਗਿਆ। ਚਾਚੇ ਨੇ ਮੈਨੂੰ ਵੇਖਦਿਆਂ ਇੱਕ ਹੌਕਾ ਜਿਹਾ ਲਿਆ ਤੇ ਮੇਰੇ ਮੋਢੇ 'ਤੇ ਹੱਥ ਰੱਖਦਿਆਂ ਆਖਿਆ, ਚੰਗਾ ਕੀਤਾ ਤੂੰ, ਗਿੱਸ ਗੁੱਸੇ ਗਿੱਲੇ ਤਾਂ ਹੁੰਦੇ ਹੀ ਹੈ, ਪਰ ਆਖਰੀ ਵੇਲੇ। ਮੈਂ ਹੈਰਾਨ ਹੋ ਗਿਆ ਕਿ ਕੀ ਵਾਪਰਿਆ। ਆਖਰੀ ਵੇਲਾ ਕਹਿ ਕੇ ਉਹ ਚੁੱਪ ਹੋ ਗਿਆ, ਪਰਨੇ ਨਾਲ ਆਪਣਾ ਮੂੰਹ ਪੂੰਝਦਾ ਅੱਗੇ ਨੂੰ ਤੁਰ ਗਿਆ। ਆਖਰੀ ਵੇਲਾ, ਮੈਂ ਹੈਰਾਨ ਸੀ ਵੀ ਕੀ ਆਖਰੀ ਵੇਲਾ। ਖੈਰ, ਮੈਂ ਜਕੋ ਤਕੀ 'ਚ ਆਪਣੇ ਘਰ ਨੂੰ ਤੁਰਿਆ ਜਾ ਰਿਹਾ ਸਾਂ। ਫਿਰ ਵੀ ਮੈਂ ਹੈਰਾਨ ਹੁੰਦਿਆਂ, ਮੈਨੂੰ ਹੈਰਾਨ ਵੇਖ ਕੇ ਉਸਨੇ ਫਿਰ ਪੁੱਛ ਲਿਆ, ਹਾਂ ਤੈਨੂੰ ਨਹੀਂ ਪਤਾ, ਰਾਤ ਤੇਰਾ ਬਾਪੂ ਚੜ੍ਹਾਈ ਕਰ ਗਿਆ। ਉਸਨੇ ਪਿੱਛੇ ਮੁੜ ਕੇ ਮੈਨੂੰ ਆਖਿਆ। ਮੇਰੀ ਧਾਹ ਨਿਕਲ ਗਈ ਤੇ ਚਾਚਾ ਵੀ ਉਸ ਵਕਤ ਮੇਰੇ ਨਾਲ ਹੀ ਮੇਰੇ ਘਰ ਵੱਲ ਨੂੰ ਤੁਰ ਪਿਆ। ਮੈਂ ਉੱਡ ਕੇ ਘਰ ਪਹੁੰਚਣਾ ਚਾਹੁੰਦਾ ਸਾਂ। ਸੋਚਦਾ ਸਾਂ ਕਿ ਮਾਂ-ਬਾਪ ਕਿੰਨੇ ਵੀ ਮਾੜੇ ਕਿਉਂ ਨਾ ਹੋਣ, ਪਰ ਆਪਣੀਆਂ ਆਂਦਰਾਂ ਨੂੰ ਤਾਂ ਭੁੱਲ ਨਹੀਂ ਨਾ ਸਕਦੇ। ਪਤਾ ਨਹੀਂ ਬਾਪੂ ਨੇ ਕਿੰਨਾ ਯਾਦ ਕੀਤਾ ਹੋਣਾ ਮੈਨੂੰ ਆਖਰੀ ਵੇਲੇ। ਮੈਂ ਉਹ ਸਾਰਾ ਕੁਝ ਸੋਚ ਕੇ ਸੁੰਨ ਹੁੰਦਾ ਜਾਂਦਾ ਸਾਂ ਤੇ ਹੌਕਾ ਨਿਕਲ ਗਿਆ ਮੇਰਾ। ਮੈਂ ਕਿਹੜਾ ਦੂਰ ਸਾਂ, ਛੋਟਾ ਮੈਨੂੰ ਲੈ ਆਉਂਦਾ ਜਾਂ ਮਾਂ ਕਿਸੇ ਹੱਥ ਉੱਡਦਾ ਸੁਨੇਹਾ ਹੀ ਭੇਜ ਦਿੰਦੀ, ਮੈਂ ਆ ਜਾਣਾ ਸੀ। ਮੈਂ ਕਿਹੜਾ ਕੋਈ ਵਿਦੇਸ਼ ਸਾਂ। ਮੈਂ ਇੱਕਦਮ ਖੜ੍ਹ ਗਿਆ। ਕੀ ਹੋਇਆ ਮੱਲ? ਚਾਚੇ ਨੇ ਮੈਨੂੰ ਧਰਵਾਸ ਦਿੰਦਿਆਂ ਪੁੱਛਿਆ। ਪਰ ਮੈਂ ਪਰ ਉਹਨਾਂ ਨੇ ਤਾਂ ਮੈਨੂੰ ਦੱਸਿਆ ਨਹੀਂ ਚਾਚਾ ਕਿ ਬਾਪੂ ਦੁਨੀਆ ਤੋਂ ਚਲਿਆ ਗਿਆ। ਚਾਚੇ ਨੇ ਨੀਵੀਂ ਪਾ ਲਈ। ਕੋਈ ਗੱਲ ਸੀ ਜਿਹੜੀ ਉਹ ਕਹਿੰਦਾ ਨਹੀਂ ਸੀ, ਪਰ ਫਿਰ ਵੀ ਸਭ ਕੁਝ ਜਾਣਦੇ ਬੁੱਝਦੇ ਚਾਚਾ ਸਾਹਵੇਂ ਘਰ ਦੀ ਗੱਲ ਤੇ ਪਰਦਾ ਪਾਉਣ ਖਾਤਰ ਕਹਿਣ ਲੱਗਾ, ਪਰ ਮੱਤ ਤਾਂ ਮਾਰੀ ਗਈ ਹੋਊਗੀ। ਬਾਪੂ ਦੀ ਕੋਈ ਉਮਰ ਸੀ ਤੁਰ ਜਾਣ ਦੀ? ਉਹਨਾਂ ਦੀ ਤਾਂ ਮੱਤ ਮਾਰੀ ਹੋ ਗਈ ਹੋਊ, ਤੈਨੂੰ ਦੱਸਿਆ ਨਹੀਂ। ਪਰ ਤੇਰੇ ਬਾਪੂ ਦੀ ਕਿਹੜਾ ਅਜੇ ਜਾਣ ਦੀ ਉਮਰ ਸੀ। ਚੱਲ ਪੁੱਤ ਕੋਈ ਨਹੀਂ।
ਤੇ ਉਹ ਮੇਰੇ ਮੋਢੇ ਤੇ ਹੱਥ ਧਰ ਕੇ ਮੈਨੂੰ ਮੇਰੇ ਘਰ ਵੱਲ ਨੂੰ ਲੈ ਕੇ ਤੁਰ ਪਿਆ। ਮੈਂ ਤੇਜ਼-ਤੇਜ਼ ਤੁਰਨ ਲੱਗਾ। ਦਰਵਾਜ਼ਾ ਲੰਘ ਕੇ ਮੈਂ ਵੇਖਿਆ ਕਿ ਕਿੰਨੇ ਹੀ ਬੰਦੇ ਤੇ ਤੀਵੀਆਂ ਵਿਹੜੇ 'ਚ ਬੈਠੇ ਸਨ, ਪਰ ਕੋਈ ਵੀ ਰੋ ਨਹੀਂ ਸੀ ਰਿਹਾ। ਇੱਕ ਨੁੱਕਰੇ ਗ੍ਰੰਥੀ ਗੁਟਕੇ ਤੋਂ ਪਾਠ ਪੜ੍ਹ ਰਿਹਾ ਸੀ। ਮੇਰਾ ਬਾਪੂ ਮੰਨਿਆ ਪਰਮੰਨਿਆ ਜਥੇਦਾਰ ਸੀ। ਆਖਰ ਆਸ-ਪਾਸ ਦੇ ਲੋਕਾਂ 'ਚ ਪੂਰਾ ਵਿਦਵਾਨ ਗਿਣਿਆ ਜਾਂਦਾ ਸੀ। ਛੋਟੇ ਭਰਾ ਨੇ ਮੈਨੂੰ ਆਉਂਦਿਆਂ ਵੇਖ ਲਿਆ, ਪਰ ਉਸਨੇ ਮੈਨੂੰ ਨਾ ਵੇਖਣ ਦਾ ਬਹਾਨਾ ਕੀਤਾ। ਚੰਗੇ ਭਲੇ ਖੇਸ ਜਿਹੜੇ ਵਿਛੇ ਹੋਏ ਸਨ, ਜਿਨ੍ਹਾਂ ਤੇ ਲੋਕ ਬੈਠੇ ਸਨ, ਐਵੇਂ ਉਸ ਖੇਸ ਦੀ ਕੰਨੀ ਜਿਹੀ ਫੜ ਕੇ ਦੁਬਾਰਾ ਵਿਛਾ ਰਿਹਾ ਸੀ, ਜਾਣੀ ਕਿ ਮੈਨੂੰ ਇਗਨੋਰ ਕਰ ਰਿਹਾ ਸੀ, ਜਿਵੇਂ ਮੈਨੂੰ ਵੇਖਿਆ ਹੀ ਨਾ ਹੋਵੇ। ਤੇ ਮੇਰੀ ਮਾਂ ਬਾਪੂ ਦੀ ਲਾਸ਼ ਦੇ ਪੈਰਾਂ ਵੱਲ ਬੈਠੀ ਸੀ ਤੇ ਮੈਨੂੰ ਪੂਰੀ ਆਸ ਸੀ ਕਿ ਮਾਂ ਮੈਨੂੰ ਉੱਠ ਕੇ ਆਖੇਗੀ, ਆ ਜਾ ਪੁੱਤ ਮਹਿੰਦਰਾ, ਤੇਰਾ ਬਾਪੂ ਤੈਨੂੰ ਯਾਦ ਕਰਦਾ ਤੁਰ ਗਿਆ। ਤੇ ਛੋਟਾ ਵੀ ਮੇਰੇ ਗਲ ਲੱਗ ਕੇ ਧਾਹਾਂ ਮਾਰ ਉੱਠੇਗਾ, ਕਿਉਂਕਿ ਹੁਣ ਘਰ ਦੇ ਵਿੱਚ ਮੈਂ ਹੀ ਵੱਡਾ ਰਹਿ ਗਿਆ ਸਾਂ, ਦੋ ਭਰਾ ਸਾਂ ਸੀ। ਮੈਂ ਪਿਛਲੀਆਂ ਸਾਰੀਆਂ ਗੱਲਾਂ ਭੁਲਾ ਕੇ ਆਪਣੀ ਜ਼ਿੰਮੇਵਾਰੀ ਸੰਭਾਲ ਲਵਾਂਗਾ। ਮੰਜੇ ਤੇ ਟਕੇ ਮੈਂ ਬਾਪੂ ਦੇ ਸਰੀਰ ਵੱਲ ਨੂੰ ਵੇਖਿਆ ਤੇ ਮੇਰਾ ਅੰਦਰੋਂ ਕੁਝ ਜਣੇ ਪਿਘਲਿਆ। ਮੈਨੂੰ ਬਾਪੂ ਦਾ ਬੜਾ ਮੋਹ ਆਇਆ। ਬਾਪੂ ਦੇ ਮੋਢੇ ਤੇ ਬਹਿ ਕੇ ਕੀਤੀਆਂ ਹੋਈਆਂ ਖੇਡਾਂ ਤੇ ਬਾਪੂ ਨਾਲ ਜੁੜੀਆਂ ਯਾਦਾਂ ਇੱਕ ਫਿਲਮ ਦੀ ਤਰ੍ਹਾਂ ਮੇਰੇ ਅੱਗੋਂ ਲੰਘਣ ਲੱਗੀਆਂ। ਮੈਂ ਬਾਪੂ ਦਾ ਮੂੰਹ ਦੇਖਣ ਲਈ ਅੱਗੇ ਵਧਿਆ। ਮੈਂ ਅਜੇ ਬਾਪੂ ਦੇ ਮੂੰਹ ਤੋਂ ਚਾਦਰ ਪਰੇ ਕਰਨ ਲਈ ਹੱਥ ਹੀ ਵਧਾਇਆ ਸੀ ਕਿ ਮੇਰੀ ਮਾਂ ਭੱਜ ਕੇ ਮੇਰੇ ਤੇ ਮੇਰੇ ਬਾਪੂ ਦੇ ਵਿਚਕਾਰ ਆ ਕੇ ਖੜ੍ਹ ਗਈ, ਗੁੱਸੇ ਦੇ ਵਿੱਚ ਬਾਹਾਂ ਫੈਲਾ ਕੇ। ਤੇ ਉਹ ਮੈਨੂੰ ਸੁਣਾ ਕੇ ਸ਼ਰੀਕੇ ਦੇ ਇੱਕ ਬਜ਼ੁਰਗ ਨੂੰ ਕਹਿਣ ਲੱਗੀ, ਭਾਈਆ ਜੀ, ਇਹਨੂੰ ਆਖ ਦਿਓ ਕਿ ਉਹਨਾਂ ਦੀ ਆਖਰੀ ਇੱਛਾ ਸੀ ਕਿ ਉਹਨਾਂ ਦੇ ਸਰੀਰ ਨੂੰ ਮਿੰਦਰ ਸਿਉਂ ਦੇ ਹੱਥ ਨਾ ਲੱਗਣ। ਮਿੰਦਰ ਜਾਣੀ ਉਸ ਦਾ ਨਾਂ ਸੀ ਬੰਦੇ ਦਾ। ਮੇਰੀ ਮਾਂ ਦੇ ਇਹ ਬੋਲ ਸੁਣ ਕੇ ਮੈਂ ਤਾਂ ਪੱਥਰ ਹੋ ਹੀ ਗਿਆ ਸੀ, ਜਾਣੀ ਮੈਨੂੰ ਧਰਤੀ ਗਰਕਣ ਨੂੰ ਰਾਹ ਨਹੀਂ ਸੀ ਦੇ ਰਹੀ। ਤੇ ਮੇਰਾ ਬਾਪੂ ਦੇ ਮੂੰਹ ਤੋਂ ਕਫਨ ਹਟਾਉਣ ਲਈ ਫੈਲਾਇਆ ਹੋਇਆ ਹੱਥ ਵੀ ਜਾਣੀ ਮੇਰੇ ਸਰੀਰ ਨਾਲੋਂ ਟੁੱਟ ਗਿਆ ਸੀ ਮਾਂ ਦੇ ਇੰਨੀ ਗੱਲ ਕਹਿਣ ਤੇ। ਤੇ ਸੱਥਰ ਦੇ ਵਿੱਚ ਜਿਹੜੇ ਲੋਕ ਬੈਠੇ ਸਨ ਲਾਸ਼ ਦੇ ਅੱਗੇ, ਸਾਰੇ ਸੁੰਨ ਹੋ ਗਏ, ਪਰ ਪਿੱਛੋਂ ਲੋਕਾਂ 'ਚ ਘੁਸਰ ਮੁਸਰ ਸ਼ੁਰੂ ਹੋ ਗਈ ਤੇ ਕਈਆਂ ਦੱਬਵੀਂ ਜਿਹੀ ਆਵਾਜ਼ ਦੇ ਵਿੱਚ ਆਖਿਆ, ਚਲੋ ਕੋਈ ਨਹੀਂ, ਪਿਓ ਤਾਂ ਇਹਦਾ ਵੀ ਸੀ। ਇਹ ਆਵਾਜ਼ਾਂ ਕੁਛ ਮੈਨੂੰ ਸੁਣੀਆਂ, ਕੋਈ ਨਹੀਂ ਭਾਈ, ਕੋਈ ਨਹੀਂ, ਗੁੱਸਾ ਨਾ ਕਰੋ। ਪਰ ਮਾਂ ਤਾਂ ਉਸ ਮਨੁੱਖ ਦੀ ਘਰ ਵਾਲੀ ਸੀ ਜਿਹੜਾ ਸਾਰੀ ਉਮਰ ਕੱਟੜ ਸਿੱਖ ਹੋਣ ਦੇ ਹੰਕਾਰ ਲਈ ਫਿਰਦਾ ਰਿਹਾ ਸੀ, ਜਾਣੀ ਮੇਰਾ ਪਿਓ। ਮੈਂ ਸੋਚਿਆ ਸ਼ਾਇਦ ਆਖਰੀ ਵੇਲੇ ਉਹਦਾ ਮਨ ਨਰਮ ਹੋ ਗਿਆ ਹੋਵੇ, ਪਰ ਉਹ ਤਾਂ ਜਾਂਦੀ ਵਾਰੀ ਵੀ ਮੈਨੂੰ ਪਹਿਲਾਂ ਜਿੰਨੀ ਨਫ਼ਰਤ ਕਰਦਾ ਰਿਹਾ। ਕੀ ਵਾਕਈ ਉਹ ਇਹ ਗੱਲ ਕਹਿ ਗਿਆ ਸੀ ਕਿ ਮੇਰੇ ਸਰੀਰ ਨੂੰ ਮਿੰਦਰ ਸਿੰਘ ਦੇ ਹੱਥ ਨਾ ਲੱਗਣ? ਤਾਏ ਦੇ ਮੁੰਡੇ ਨੇ ਆਖਰ ਮੈਨੂੰ ਫੜ ਕੇ ਬੰਦਿਆਂ ਵੱਲ ਤੋਰ ਕੇ ਬਿਠਾਉਣਾ ਚਾਹਿਆ, ਜਾਣੀ ਮੇਰੇ ਪਿਓ ਦੇ ਮੂੰਹ ਦੇਖਣ ਤੋਂ ਬਿਨਾਂ, ਕਿਉਂਕਿ ਮੈਂ ਉੱਥੇ ਹੀ ਖੜ੍ਹਾ ਸਾਂ, ਚੁੱਪ ਸਾਂ। ਮੇਰੀਆਂ ਅੱਖਾਂ 'ਚੋਂ ਪਰਲ ਪਰਲ ਹੰਝੂ ਵਹਿ ਰਹੇ ਸਨ। ਕਈਆਂ ਨੂੰ ਕੁਛ ਲੱਗਦਾ ਸੀ ਕਿ ਸ਼ਾਇਦ ਮੈਂ ਮੂੰਹ 'ਚੋਂ ਕੁਛ ਬੋਲਾਂ। ਇੰਨੇ ਨੂੰ ਮੇਰੇ ਤਾਏ ਦਾ ਮੁੰਡਾ ਉੱਠਿਆ ਤੇ ਮੈਨੂੰ ਫੜ ਕੇ ਮੁੜ ਬੰਦਿਆਂ ਵੱਲ ਨੂੰ ਲਿਜਾ ਕੇ ਮੈਨੂੰ ਬਿਠਾਉਣ ਲੱਗਾ। ਲੋਕਾਂ 'ਚ ਘੁਸਰ ਮੁਸਰ, ਬੀਬੀਆਂ 'ਚ ਘੁਸਰ ਮੁਸਰ, ਤੇ ਮੈਨੂੰ ਆਪਣਾ ਸਰੀਰ ਮੱਚਦਾ ਲੱਗਿਆ। ਸਰੀਰ ਤਾਂ ਇੱਕ ਵਾਰੀ ਪਹਿਲਾਂ ਵੀ ਮੱਚਿਆ ਸੀ, ਪਰ ਇੰਨਾ ਦੁੱਖ ਨਹੀਂ ਸੀ ਹੋਇਆ ਉਦੋਂ, ਜਦੋਂ ਸ਼ਹਿਰ 'ਚ ਮਿਲੀ ਘਰਾਂ 'ਚੋਂ ਲੱਗਦੀ ਇੱਕ ਭਾਬੀ ਨੇ ਦੱਸਿਆ ਸੀ, ਵੇ ਮਿੰਦਰਾ, ਤੇਰੇ ਬਾਪੂ ਨੇ ਲੋਹੜਾ ਮਾਰਿਆ ਵੇ, ਤੂੰ ਵੀ ਤਾਂ ਉਹਦੀ ਆਪਣੀ ਔਲਾਦ ਸੀ, ਉਹਨੇ ਸਾਰੀ ਦੀ ਸਾਰੀ ਜ਼ਮੀਨ ਤੇਰੇ ਛੋਟੇ ਭਰਾ ਦੇ ਨਾਂ ਲਵਾਤੀ ਤੇ ਤੈਨੂੰ ਪਿੰਡ 'ਚ ਸਿਆੜ ਵੀ ਨਾ ਦਿੱਤਾ। ਤੂੰ ਵੀ ਤਾਂ ਕਿੰਨੀ ਦੇਰ ਉਸ ਘਰ ਦੇ ਵਿੱਚ ਧੌਲਾ ਬਲਦ ਬਣ ਕੇ ਕਮਾਉਂਦਾ ਰਿਹਾ। ਉਦੋਂ ਵੀ ਮੈਨੂੰ ਸੱਚੀ ਝਟਕਾ ਲੱਗਿਆ ਸੀ ਜਦੋਂ ਭਾਬੀ ਨੇ ਇਹ ਗੱਲ ਮੈਨੂੰ ਬਾਜ਼ਾਰ 'ਚ ਦੱਸੀ। ਸੱਚੀ ਝਟਕਾ ਲੱਗਿਆ। ਇੱਕ ਵਾਰੀ ਤਾਂ ਮੈਂ ਸੁੰਨ ਹੋ ਗਿਆ ਸਾਂ, ਫਿਰ ਮੈਂ ਸੰਭਲ ਗਿਆ। ਕੀ ਹੋਇਆ ਭਾਬੀ? ਕੋਈ ਨਹੀਂ, ਮੈਂ ਨੌਕਰੀ ਨਾਲ ਗੁਜ਼ਾਰਾ ਕਰ ਲਾਂਗਾ। ਜਿਨ੍ਹਾਂ ਦੇ ਜ਼ਮੀਨ ਨਹੀਂ ਹੁੰਦੀ ਉਹਨਾਂ ਦੀ ਕਿਹੜਾ ਜ਼ਿੰਦਗੀ ਨਹੀਂ ਲੰਘਦੀ, ਕਿਤੇ ਸਾਰੇ ਲੋਕ ਜ਼ਮੀਨ ਨਾਲ ਹੀ ਤਾਂ ਨਹੀਂ ਜਿਉਂਦੇ। ਚਲੋ ਮੈਂ ਨੌਕਰੀ ਕਰਕੇ ਆਪਣਾ ਗੁਜ਼ਰ ਬਸਰ ਕਰ ਲਾਂਗਾ। ਮੈਂ ਖੈਰ ਇਹ ਗੱਲ ਆਖ ਕੇ ਮੇਰੀ ਘਰਾਂ 'ਚੋਂ ਲੱਗਦੀ ਭਾਬੀ ਨੂੰ ਇਹ ਭਰੋਸਾ ਦਿੱਤਾ। ਉਂਝ ਮੈਂ ਕੇਸ ਵੀ ਕਰ ਸਕਦਾ ਸਾਂ ਕਿਉਂਕਿ ਜੱਦੀ ਪੁਰਖਿਆਂ ਦੀ ਜ਼ਮੀਨ ਸੀ। ਖੈਰ ਮੈਂ ਸੰਭਲ ਗਿਆ, ਉਹ ਚੀਜ਼ ਨੂੰ ਛੱਡ ਛਡਾ ਗਿਆ। ਪਰ ਅੱਜ ਤਾਂ ਹੱਦ ਹੀ ਹੋ ਗਈ ਜਦੋਂ ਮਾਂ ਨੇ ਮੈਨੂੰ ਵਰਜ ਦਿੱਤਾ ਕਿ ਇਹਨਾਂ ਦੀ ਇੱਛਾ ਸੀ ਕਿ ਮਿੰਦਰ ਸਿੰਘ ਦਾ ਹੱਥ ਮੇਰੀ ਲਾਸ਼ ਨੂੰ ਨਾ ਲੱਗੇ, ਤੇ ਛੋਟਾ ਮੇਰੇ ਨਾਲ ਅੱਖ ਨਹੀਂ ਸੀ ਮਿਲਾ ਰਿਹਾ। ਉਸਨੇ ਰਸਮੀ ਸਤਿ ਸ੍ਰੀ ਅਕਾਲ ਵੀ ਮੈਨੂੰ ਨਹੀਂ ਸੀ ਆਖੀ, ਪਰ ਉਹਦੀ ਘਰ ਵਾਲੀ ਰਵਾਜਨ ਜਿਹਾ ਮੈਨੂੰ ਮੱਥਾ ਟੇਕ ਗਈ। ਮਾਂ ਕਿਸੇ ਨੂੰ ਵੀ ਰੋਣ ਨਹੀਂ ਸੀ ਦਿੰਦੀ, ਆਖਦੀ ਭਾਈ ਬਸ ਨਾਮ ਜਪੋ, ਰੋਇਆਂ ਉਹਨਾਂ ਦੀ ਆਤਮਾ ਨੂੰ ਕਸ਼ਟ ਹੋਊ। ਉਹ ਕਹਿੰਦੇ ਸੀ ਕਿ ਮੈਨੂੰ ਰੋਣਾ ਨਹੀਂ, ਬਸ ਪਾਠ ਕਰਨਾ ਤੇ ਨਾਮ ਜਪਣਾ। ਮਾਂ ਮੈਨੂੰ ਲੋੜ ਤੋਂ ਵੱਧ ਵਿਖਾਵਾ ਕਰਦੀ ਲੱਗਦੀ ਸੀ। ਉਹ ਦੱਸਣਾ ਤਾਂ ਇਹ ਚਾਹੁੰਦੀ ਸੀ ਕਿ ਉਸਨੇ ਮਾਇਆ ਤੇ ਕਾਬੂ ਪਾ ਲਿਆ, ਪਰ ਮੈਂ ਦੇਖ ਰਿਹਾ ਸਾਂ ਕਿ ਬਾਪੂ ਅੰਦਰਲਾ ਸਾਰਾ ਹੰਕਾਰ ਮਾਂ ਦੇ ਮਨ 'ਚ ਆ ਗਿਆ ਸੀ। ਆਪਣੇ ਆਪ ਨੂੰ ਭਾਵੇਂ ਉਹ ਇੱਕ ਸਿੱਖ ਪੇਸ਼ ਕਰ ਰਹੀ ਸੀ, ਪਰ ਉਹ ਉਸ ਦਾ ਸਿੱਖੀਪਣਾ ਨਹੀਂ ਸੀ, ਸ਼ਾਇਦ ਉਸ ਦਾ ਹੰਕਾਰ ਸੀ। ਮੈਂ ਘਰੋਂ ਤੁਰਨ ਹੀ ਲੱਗਾ ਸੀ ਕਿ ਬਾਹਰੋਂ ਛੋਟੀ ਭੈਣ ਤੇ ਉਹਦਾ ਪ੍ਰਾਹੁਣਾ ਆਉਂਦੇ ਮੈਨੂੰ ਦਿਸੇ। ਅਸੀਂ ਦੋ ਭਰਾ ਸਾਂ, ਮੈਂ ਵੱਡਾ ਤੇ ਇੱਕ ਛੋਟਾ, ਤੇ ਇੱਕ ਸਾਡੀ ਇਹ ਭੈਣ ਸੀ। ਮੈਨੂੰ ਵੇਖਦਿਆਂ ਮੇਰੀ ਭੈਣ ਨੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ, ਪਰ ਮੇਰੀ ਮਾਂ ਨੇ ਅੱਗੇ ਵੱਧ ਕੇ ਮੇਰੀ ਭੈਣ ਨੂੰ ਵੀ ਰੋਣੋਂ ਵਰਜਿਆ। ਉਂਝ ਮੈਂ ਦੇਖਿਆ ਕਿ ਧੀ ਨੂੰ ਵੇਖ ਕੇ ਮਾਂ ਦਾ ਚਿਹਰਾ ਕੁਝ ਪੰਘਲਿਆ ਜ਼ਰੂਰ ਸੀ, ਪਰ ਉਹ ਆਪਣੀ ਧਰਮ ਦੀ ਹਉਮੈ ਨੂੰ ਕਾਇਮ ਰੱਖਣਾ ਚਾਹੁੰਦੀ ਸੀ। ਮਾਂ ਨੇ ਧੀ ਦਾ ਸਿਰਫ ਸਿਰ ਪਲੋਸਿਆ ਤੇ ਇਸ਼ਾਰੇ ਨਾਲ ਉਸ ਨੂੰ ਪਾਠ ਸੁਣਨ ਲਈ ਕਿਹਾ। ਛੋਟੇ ਭਰਾ ਨੇ ਪ੍ਰਾਹੁਣੇ ਨੂੰ ਲਿਆ ਕੇ ਬੰਦਿਆਂ 'ਚ ਬਿਠਾ ਦਿੱਤਾ। ਹੁਣ ਤਾਂ ਮੈਂ ਇੱਥੇ ਖੜ੍ਹਾ ਵੀ ਨਹੀਂ ਸਾਂ ਹੋ ਸਕਦਾ। ਇਸ ਬੰਦੇ ਨਾਲ ਮੈਨੂੰ ਊਈਂ ਨਫ਼ਰਤ ਸੀ, ਬਸ ਮੈਂ ਤਾਂ ਭੈਣ ਨੂੰ ਮਿਲਣਾ ਚਾਹੁੰਦਾ ਸਾਂ।
ਭੈਣ ਨੇ ਮੈਨੂੰ ਵੇਖ ਲਿਆ ਸੀ, ਪਰ ਉਹ ਚੁੱਪਚਾਪ ਮੇਰੇ ਕੋਲ ਆ ਗਈ। ਮੈਂ ਆਪਣੀ ਭੈਣ ਦੇ ਮੋਢੇ ਤੇ ਹੱਥ ਰੱਖਿਆ, ਉਸ ਦੀਆਂ ਅੱਖਾਂ ਪੂੰਝੀਆਂ। ਉਹ ਵੀ ਚੁੱਪ ਤੇ ਮੈਂ ਵੀ ਚੁੱਪ। ਫਿਰ ਅਸੀਂ ਦੋਵੇਂ ਹੌਲੀ-ਹੌਲੀ ਦੋਨੇ ਭੈਣ ਭਰਾ ਕੇ ਬੈਠਕ ਦੇ ਵਿੱਚ ਬੈਠ ਗਏ। ਸਾਡੇ ਮਨ ਭਰੇ ਹੋਏ ਸਨ। ਭੈਣ ਨੇ ਮੇਰੇ ਮੋਢੇ ਨਾਲ ਸਿਰ ਜੋੜ ਲਿਆ, ਹੁਬਕੀ ਰੋਣ ਲੱਗੀ। ਮੈਂ ਦੋਵੇਂ ਹੱਥ ਉਸਦੇ ਸਿਰ ਤੇ ਰੱਖ ਦਿੱਤੇ ਉਸ ਨੂੰ ਹੌਸਲਾ ਦੇਣ ਲਈ, ਪਰ ਨਾਲ ਹੀ ਮੇਰੀ ਧਾਹ ਨਿਕਲ ਗਈ। ਪਾਣੀ ਸਾਡੀਆਂ ਅੱਖਾਂ ਚੋਂ ਪਰਨਾਲੇ ਵਰਗੇ ਬਣ ਕੇ ਵਹਿ ਤੁਰਿਆ ਤੇ ਬਾਹਰ ਮੱਠਾ ਜਿਹਾ ਸ਼ੋਰ ਸੁਣਿਆ ਕਿ ਸ਼ਾਇਦ ਅਰਥੀ ਚੁੱਕਣ ਦੀ ਤਿਆਰੀ ਹੈ। ਬਾਪੂ ਨੂੰ ਸਿਵਿਆਂ ਨੂੰ ਲੈ ਕੇ ਚੱਲੇ ਸਨ ਤੇ ਬਾਹਰ ਗ੍ਰੰਥੀ ਸਿੰਘ ਨੇ ਅਰਦਾਸ ਸ਼ੁਰੂ ਕਰ ਦਿੱਤੀ। ਮੈਂ ਭੈਣ ਨਾਲ ਬਹੁਤ ਸਾਰੀਆਂ ਗੱਲਾਂ ਕਰਨਾ ਚਾਹੁੰਦਾ ਸਾਂ, ਪਰ ਉਹ ਮੇਰੇ ਮੋਢੇ ਤੋਂ ਸਿਰ ਚੁੱਕ ਕੇ ਹੰਝੂ ਪੂੰਝ ਕੇ ਬਾਹਰ ਜਾਣ ਲੱਗੀ ਤਾਂ ਮੈਂ ਪੁੱਛਿਆ, ਅਰਦਾਸ 'ਚ ਸ਼ਾਮਲ ਹੋਵੇਂਗੀ? ਤੇ ਉਸਨੇ ਨੀਵੀਂ ਪਾ ਕੇ ਠੰਡਾ ਸਾਹ ਭਰਦਿਆਂ ਹੌਲੀ ਜਿਹੀ ਆਖਿਆ, ਬਹੁਤ ਬਦਲ ਗਈ ਆਂ ਵੀਰੇ, ਹੁਣ ਤਾਂ ਮੈਂ ਗੁਰਦੁਆਰੇ ਵੀ ਜਾ ਆਉਂਦੀ ਹਾਂ। ਤੇ ਉਹ ਚਲੀ ਗਈ। ਇਸ ਕੁੜੀ ਨੂੰ ਮੈਂ ਘਰਦਿਆਂ ਦੇ ਬਹੁਤ ਵਿਰੋਧ ਕਰਨ ਤੇ ਦਸਵੀਂ ਤੋਂ ਅੱਗੇ ਪੜ੍ਹਨ ਲਈ ਭੇਜਿਆ ਸੀ, ਕਿਉਂਕਿ ਘਰਦੇ ਉਸ ਨੂੰ ਦਸਵੀਂ ਤੱਕ ਹੀ ਪੜ੍ਹਾਉਣਾ ਚਾਹੁੰਦੇ ਸਨ। ਕਾਲਜ ਦੀ ਪੜ੍ਹਾਈ ਇਹ ਜਦੋਂ ਆਪਣੇ ਇੱਕ ਹਮ ਜਮਾਤੀ ਨਾਲ ਸਾਈਕਲ ਤੇ ਬੈਠ ਕੇ ਆ ਗਈ ਕਾਲਜ ਪੜ੍ਹਦਿਆਂ, ਤਾਂ ਸਾਰੇ ਪਿੰਡ ਦੀਆਂ ਗਲੀਆਂ ਮੱਚ ਉੱਠੀਆਂ। ਛੋਟੇ ਭਰਾ ਨੇ ਤੇ ਬਾਪੂ ਨੇ ਉਸ ਮੁੰਡੇ ਨਾਲ ਮੈਨੂੰ ਵੀ ਗਾਲਾਂ ਕੱਢੀਆਂ। ਜੇ ਮੈਂ ਨਾ ਹੁੰਦਾ ਤੇ ਮੇਰਾ ਭਰਾ ਤੇ ਮੇਰਾ ਬਾਪੂ ਉਸ ਮੁੰਡੇ ਨੂੰ ਤੇ ਸਾਡੀ ਭੈਣ ਨੂੰ ਮਾਰ ਦਿੰਦੇ, ਪਰ ਮੈਂ ਪੂਰਾ ਡਟ ਗਿਆ ਸੀ। ਸਾਰਾ ਭਾਣਾ ਵਰਤਦਾ ਵਰਤਾ ਮੈਂ ਰੋਕ ਲਿਆ ਸੀ, ਪਰ ਮੈਨੂੰ ਇਸ ਗੱਲ ਦੇ ਵਿੱਚ ਕੋਈ ਐਬ ਨਹੀਂ ਸੀ। ਬਾਪੂ ਨੇ ਔਖਾ ਹੋ ਕੇ ਆਖਿਆ, ਨਾਲੇ ਗਾਲ ਕੱਢੀ ਕਿ ਇਸ ਦੇ ਵਿੱਚ ਤਾਂ ਜੱਟਾਂ ਵਾਲੀ ਅਣਖ ਮੁੱਕ ਗਈ ਹੈ। ਪਿੰਡ ਦਾ ਬੇਗਾਨਾ ਬੰਦਾ ਤੁਹਾਡੀ ਭੈਣ ਨੂੰ ਸਾਈਕਲ ਤੇ ਬਿਠਾ ਕੇ ਲਿਆਵੇ ਤੇ ਤੁਸੀਂ ਚੁੱਪ ਹੋਵੋ। ਹਾਲਾਂਕਿ ਉਸ ਮੁੰਡੇ ਦਾ ਕੋਈ ਇਸ ਤਰ੍ਹਾਂ ਦਾ ਰਿਸ਼ਤਾ ਨਹੀਂ ਸੀ ਉਸ ਨਾਲ। ਮੇਰਾ ਮਨ ਬੜਾ ਦੁਖੀ ਹੋਇਆ ਜਦੋਂ ਮੇਰੇ ਰੋਕਦਿਆਂ ਰੋਕਦਿਆਂ ਸਾਡੀ ਭੈਣ ਨੂੰ ਪੜ੍ਹਨੋਂ ਹਟਾ ਲਿਆ ਗਿਆ ਤੇ ਨੇੜਲੇ ਪਿੰਡ ਇੱਕ ਬੂਝੜ ਜਿਹੇ ਨਾਲ ਨੈੜ ਦਿੱਤੀ। ਪਰ ਮੈਂ ਘਰ ਵੱਲੋਂ ਉਦੋਂ ਹੀ ਮਨ ਮਾਰ ਲਿਆ। ਮੈਂ ਜਿਸ ਪਿੰਡ ਦੇ ਵਿੱਚ ਪੜ੍ਹਾਉਂਦਾ ਸਾਂ, ਮੈਂ ਬਹੁਤਾ ਉੱਥੇ ਹੀ ਰਹਿਣ ਲੱਗ ਪਿਆ, ਕਿਉਂਕਿ ਮੈਨੂੰ ਮਾਸਟਰੀ ਦੀ ਨੌਕਰੀ ਮਿਲੀ ਸੀ। ਉਂਝ ਘਰ ਨਾਲ ਵਾਸਤਾ ਤਾਂ ਮੇਰਾ ਪਹਿਲਾਂ ਹੀ ਠੀਕ ਠੀਕ ਸੀ। ਬਾਪੂ ਜਦੋਂ ਤੜਕੇ ਉੱਠ ਕੇ ਨਹਾ ਧੋ ਕੇ ਗੁਰਦੁਆਰੇ ਜਾਣ ਲਈ ਕਹਿੰਦਾ ਤਾਂ ਮੈਂ ਨਾ ਜਾਂਦਾ। ਜਿਹੜੀਆਂ ਕਿਤਾਬਾਂ ਮੈਂ ਪੜ੍ਹਦਾ, ਬਾਪੂ ਨੂੰ ਕਿਤਾਬਾਂ ਚੰਗੀਆਂ ਨਹੀਂ ਸੀ ਲੱਗਦੀਆਂ। ਪੁੱਠੀ ਆਦਤ ਸੀ ਮੈਨੂੰ ਬਹਿਸ ਕਰਨ ਦੀ, ਕੁਝ ਧਰਮ ਦੇ ਮੁੱਦਿਆਂ ਤੇ, ਕੁਝ ਪਖੰਡ ਤੇ, ਜਿਹੜੀ ਬਾਪੂ ਨੂੰ ਹਮੇਸ਼ਾ ਚੁੱਭਦੀ ਤੇ ਬਾਪੂ ਅਕਸਰ ਗਾਲਾਂ ਦੇ ਨਾਲ ਆਪਣੀ ਗੱਲ ਦੀ ਦਲੀਲ ਦਿੰਦਾ। ਜਦੋਂ ਵੋਟਾਂ ਦੇ ਦਿਨ ਸਨ, ਬਾਪੂ ਨੇ ਮੈਨੂੰ ਆਖਿਆ ਕਿ ਪੀਲੀ ਝੰਡੀ ਕਾਰ ਵਾਲੀ ਪੀਲੀ ਝੰਡੀ ਵਾਲੀ ਕਾਰ 'ਚ ਮੈਂ ਬੈਠਾ, ਪਰ ਮੈਂ ਸਾਈਕਲ ਤੇ ਲਾਲ ਝੰਡੀ ਬੰਨ੍ਹ ਕੇ ਤੁਰ ਪਿਆ।
ਇਹ ਵੀ ਸ਼ਾਇਦ ਕਾਮਰੇਡ ਤੇ ਸਿੱਖਾਂ ਵਾਲਾ ਮਸਲਾ ਹੈ, ਝੰਡੀਆਂ ਤੋਂ ਜੋ ਪਤਾ ਲੱਗਿਆ। ਖੈਰ, ਬਾਪੂ ਮੈਨੂੰ ਆਖਦਾ ਸੀ ਕਿ ਮੈਂ ਪੀਲੀ ਝੰਡੀ ਵਾਲੀ ਕਾਰ 'ਚ ਬੈਠਾ, ਪਰ ਮੈਂ ਸਾਈਕਲ ਤੇ ਲਾਲ ਝੰਡੀ ਬੰਨ੍ਹ ਕੇ ਤੁਰ ਪਿਆ। ਜਦੋਂ ਆਥਣੇ ਥੱਕਿਆ ਟੁੱਟਿਆ ਮੈਂ ਮੁੜਿਆ ਤਾਂ ਬਾਪੂ ਨੇ ਮੈਨੂੰ ਵੇਖ ਕੇ ਡਾਂਗ ਚੁੱਕ ਲਈ। ਤੂੰ ਸਾਲਿਆ ਮੇਰੀ ਨੱਕ ਵੱਢਤੀ ਇਲਾਕੇ 'ਚੋਂ, ਜਥੇਦਾਰਾਂ 'ਚ ਮੈਨੂੰ ਖੜ੍ਹਨ ਜੋਗਾ ਨਹੀਂ ਛੱਡਿਆ, ਅੱਗ ਲੱਗ ਜੇ ਤੇਰੀ ਪੜ੍ਹਾਈ ਨੂੰ, ਕਜਾਤਾਂ ਦੇ ਨਾਲ ਧੂੜ ਫੱਕਦਾ, ਸ਼ਰਮ ਨਹੀਂ ਆਉਂਦੀ ਕੰਜਰਾ। ਗਾਲਾਂ ਦੀ ਝੜੀ ਲਾ ਦਿੱਤੀ ਜਥੇਦਾਰ ਨੇ। ਤੇ ਮੈਂ ਕੁਝ ਕਹਿਣ ਹੀ ਲੱਗਾ ਸੀ ਕਿ ਬਾਪੂ ਉੱਦਣ ਬਹਿਸ ਨਹੀਂ ਫੈਸਲਾ ਕਰਨ ਦੇ ਰੌਜ ਸੀ। ਮੈਂ ਦੋ ਟੁਕ ਗੱਲ ਮੈਂ ਦੋ ਟੁਕ ਉਸ ਗੱਲ ਕੀਤੀ ਕਿ ਜਾਂ ਤਾਂ ਸਵੇਰੇ ਜਥੇਦਾਰ ਨਾਲ ਤੁਰ ਪੈ ਬੰਦਾ ਬਣ ਕੇ, ਨਹੀਂ ਮੇਰੇ ਘਰ ਨਾ ਵੜੀਂ ਮੁੜ ਕੇ। ਉਸ ਦਿਨ ਤੋਂ ਮੇਰਾ ਮੇਰੇ ਪਿਓ ਨਾਲ ਪਿਓ ਪੁੱਤ ਵਾਲਾ ਰਿਸ਼ਤਾ ਨਾਤਾ ਟੁੱਟ ਗਿਆ। ਉਦੋਂ ਮੈਂ ਉੱਕਾ ਹੀ ਘਰ ਛੱਡ ਦਿੱਤਾ, ਕਿਉਂਕਿ ਮੇਰਾ ਪਿਓ ਮੈਨੂੰ ਪਿੰਡ ਦੇ ਜਥੇਦਾਰ ਨਾਲ ਵੋਟਾਂ ਦੇ ਪ੍ਰਚਾਰ ਦੇ ਵਿੱਚ ਭੇਜਣਾ ਚਾਹੁੰਦਾ ਸੀ। ਖੈਰ, ਮੈਂ ਇਹ ਗੱਲਾਂ ਸੋਚ ਰਿਹਾ ਸਾਂ ਤਾਂ ਇਸ ਦੌਰਾਨ ਵਿਹੜੇ ਦੇ ਵਿੱਚ ਬਾਪੂ ਨੂੰ ਸਿਵਿਆਂ ਲਿਜਾਣ ਦੀ ਤਿਆਰੀ ਹੋ ਰਹੀ ਸੀ ਤੇ ਸਰਬੱਤ ਦਾ ਭਲਾ ਮੰਗਦਿਆਂ ਅਰਦਾਸ ਹੋ ਗਈ, ਪਰ ਇਸ ਸਰਬੱਤ ਦੇ ਘੇਰੇ ਦੇ ਵਿੱਚ ਮੈਂ ਨਹੀਂ ਸੀ ਆਉਂਦਾ। ਬਾਪੂ ਦੀ ਅਰਥੀ ਚੁੱਕੀ ਗਈ। ਮੈਂ ਦਰਵਾਜ਼ੇ ਦੇ ਵਿੱਚੋਂ ਬੈਠਕ ਦੇ ਵਿੱਚ ਬੈਠਾ ਵੇਖ ਰਿਹਾ ਸਾਂ ਕਿ ਭੀੜ ਮੇਰੇ ਅੱਗੋਂ ਲੰਘ ਰਹੀ ਸੀ। ਛੋਟੇ ਭਰਾ ਨੇ ਮੂਹਰਲੇ ਪਾਸੇ ਅਰਥੀ ਨੂੰ ਮੋਢਾ ਦਿੱਤਾ ਹੋਇਆ ਸੀ। ਸੋਚਿਆ ਹੋਰ ਕਾਨੀ ਤਾਂ ਬਦਲ ਜਾਣਗੇ, ਪਰ ਛੋਟਾ ਸਿਰੇ ਤੱਕ ਮੋਢਾ ਦੇਵੇਗਾ। ਆਖਰ ਉਸਨੇ ਮੇਰੇ ਹਿੱਸੇ ਦੀ ਜ਼ਮੀਨ ਦਾ ਹੱਕ ਵੀ ਤਾਂ ਅਦਾ ਕਰਨਾ ਸੀ। ਭੀੜ ਦੇ ਲੰਘ ਜਾਣ ਪਿੱਛੋਂ ਮੈਂ ਵੇਖਿਆ ਕਿ ਮੇਰੀ ਭੈਣ ਬੂਹੇ 'ਚ ਖੜ੍ਹੀ ਮੇਰੇ ਵੱਲ ਵੇਖ ਰਹੀ ਸੀ। ਮੈਂ ਅਰਥੀ ਨਾਲ ਨਹੀਂ ਸੀ ਜਾਣਾ। ਫਿਰ ਖਿਆਲ ਆਇਆ ਕਿ ਇਸ ਕੁੜੀ ਦਾ ਪਿਓ ਮਰ ਗਿਆ, ਮੈਨੂੰ ਅਰਥੀ ਨਾਲ ਜ਼ਰੂਰ ਜਾਣਾ ਚਾਹੀਦਾ ਹੈ। ਖੈਰ, ਅਸੀਂ ਦੋਵਾਂ ਭੀੜ ਦੇ ਮਗਰ ਹੌਲੀ-ਹੌਲੀ ਤੁਰੇ ਜਾ ਰਹੇ ਸਾਂ। ਤੁਰਿਆਂ ਜਾਂਦਿਆਂ ਮੈਂ ਉਹਨੂੰ ਬਾਪੂ ਦੀ ਆਖਰੀ ਖਾਹਿਸ਼ ਦੱਸ ਦਿੱਤੀ ਤੇ ਉਸਨੇ ਹੌਕਾ ਭਰ ਕੇ ਮੇਰੇ ਵੱਲ ਵੇਖਿਆ ਤੇ ਉਸਦੀਆਂ ਅੱਖਾਂ ਭਰ ਆਈਆਂ, ਕਿਉਂਕਿ ਜੋ ਬਾਪੂ ਦੀ ਆਖਰੀ ਖਾਹਿਸ਼ ਸੀ ਨਾ, ਜੋ ਮਾਂ ਨੇ ਮੈਨੂੰ ਵਰਜ ਕੇ ਦਿੱਤੀ ਸੀ ਕਿ ਜਿਉਂਦੇ ਜੀ ਮਹਿੰਦਰ ਸਿੰਘ ਨੂੰ, ਮੇਰੇ ਮਰੇ ਤੋਂ ਮਹਿੰਦਰ ਨੂੰ ਮੇਰੀ ਲਾਸ਼ ਨੂੰ ਹੱਥ ਨਹੀਂ ਲਾਉਣ ਦੇਣਾ। ਤੇ ਇਹ ਗੱਲ ਮੈਂ ਜਦੋਂ ਮੇਰੀ ਭੈਣ ਨੂੰ ਦੱਸੀ ਤਾਂ ਉਹਦੀਆਂ ਅੱਖਾਂ ਭਰ ਆਈਆਂ। ਕੁਝ ਚਿਰ ਚੁੱਪ ਰਹਿਣ ਪਿੱਛੋਂ ਮੇਰੀ ਭੈਣ ਨੇ ਆਖਿਆ, ਵੀਰੇ ਤੂੰ ਟੁੱਟਿਆ ਨਹੀਂ ਹਾਲੇ। ਮੈਂ ਪੁੱਛਿਆ ਕੀ ਮਤਲਬ? ਤਾਂ ਉਸਨੇ ਆਖਿਆ, ਮੈਂ ਕਈ ਵਾਰੀ ਸੋਚਦੀ ਹਾਂ ਕਿ ਤੂੰ ਖੱਟਿਆ ਕੀ, ਜਿਸ ਪਾਸੇ ਤੂੰ ਸੋਚਦਾ, ਪਰ ਸਾਰਾ ਕੁਝ ਖੱਟਣ ਵਾਸਤੇ ਨਹੀਂ ਕੀਤਾ ਜਾਂਦਾ। ਮੈਂ ਆਪਣੇ ਭਰਾ ਨੂੰ ਭੈਣ ਨੂੰ ਆਖਿਆ। ਮੈਂ ਉਮਰੋਂ ਵੱਡਾ ਹੋਣ ਕਰਕੇ ਐਵੇਂ ਦਲੀਲ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਜਿਵੇਂ ਉਸਨੇ ਮੇਰੀ ਗੱਲ ਸੁਣੀ ਨਾ ਹੋਵੇ। ਕਹਿਣ ਲੱਗੀ, ਵੀਰੇ ਸੋਚਦੀ ਹਾਂ ਪੁਰਾਣੀਆਂ ਕਦਰਾਂ ਕੀਮਤਾਂ ਨੂੰ ਤੋੜ ਕੇ ਆਪਾਂ ਬਹੁਤ ਕੁਝ ਗਵਾ ਚੁੱਕੇ ਹਾਂ। ਉਂਝ ਵੀਰੇ ਤੂੰ ਨਹੀਂ ਸੋਚਿਆ ਕਦੇ ਕਿ ਤੂੰ ਤਾਂ ਇਨਕਲਾਬ ਵੱਲ ਰੁੱਝਿਆ ਰਿਹਾ ਤੇ ਇਨਕਲਾਬ ਤਾਂ ਸਾਰਾ ਛੋਟੇ ਦੇ ਘਰ ਜਾ ਵੜਿਆ। ਸੋਚਿਆ ਕਦੇ ਤੇਰੇ ਕੋਲ ਕੀ ਬਚਿਆ? ਜਾਣੀ ਮਤਲਬ ਇਨਕਲਾਬ ਮਤਲਬ ਘਰ ਦੀ ਤਰੱਕੀ। ਮਤਲਬ ਮੇਰੀ ਭੈਣ ਮੈਨੂੰ ਕਹਿਣ ਲੱਗੀ, ਤੂੰ ਇਨਕਲਾਬ ਬਾਰੇ ਸਾਰੀ ਉਮਰ ਸੋਚਦਾ ਰਿਹਾ, ਪਰ ਇਨਕਲਾਬ ਤਾਂ ਸਾਰਾ ਛੋਟੇ ਭਰਾ ਕੋਲ ਆ ਗਿਆ। ਜਾਣੀ ਜਿੰਨੀ ਘਰ ਦੀ ਜ਼ਮੀਨ ਜਾਇਦਾਦ ਸੀ ਉਹ ਤਾਂ ਛੋਟੇ ਕੋਲ ਆ ਗਈ, ਤੇ ਤੇਰੇ ਕੋਲ ਕੀ ਬਚਿਆ ਇਨਕਲਾਬ ਦੇ ਨਾਂ ਤੇ? ਕਿਉਂਕਿ ਮੇਰੀ ਭੈਣ ਦੇ ਲਫ਼ਜ਼ਾਂ 'ਚ ਵੀ ਇਨਕਲਾਬ ਇੱਕ ਖੁਸ਼ਹਾਲੀ ਹੁੰਦੀ ਹੈ, ਇੱਕ ਤਰੱਕੀ ਹੁੰਦੀ ਹੈ। ਮੈਨੂੰ ਮੇਰੀ ਭੈਣ ਦਾ ਇਸ ਗੱਲ ਦਾ ਕੋਈ ਜਵਾਬ ਨਾ ਔੜਿਆ। ਖੈਰ, ਅਸੀਂ ਤੁਰੇ ਜਾ ਰਹੇ ਸਾਂ ਕਿ ਮੜੀਆਂ ਆ ਗਈਆਂ। ਭੈਣ ਬਾਕੀ ਔਰਤਾਂ ਨਾਲ ਮੜੀਆਂ ਤੋਂ ਪਿੱਛੋਂ ਰੁਕ ਗਈ। ਚਿਖਾ ਚਿਣੀ ਜਾਂਦੀ ਰਹੀ ਤੇ ਛੋਟਾ ਅੱਗ ਵੀ ਦਿਖਾਉਣ ਲੱਗ ਪਿਆ ਸੀ, ਪਰ ਮੈਂ ਅਜੇ ਵੀ ਭੈਣ ਦੀ ਆਖੀ ਗੱਲ ਬਾਰੇ ਸੋਚ ਰਿਹਾ ਸੀ ਕਿ ਇਨਕਲਾਬ ਤਾਂ ਸਾਰਾ ਛੋਟੇ ਦੇ ਘਰੇ ਆ ਵੜਿਆ। ਸੱਚ ਹੀ ਆਖਿਆ ਸੀ ਉਸਨੇ, ਆਖਰ ਕੀ ਬਚਿਆ ਮੇਰੇ ਕੋਲ? ਵਿਆਹ ਲੋਕਾਂ ਦੀ ਸੇਵਾ ਤੋਂ ਵਾਰ ਦਿੱਤਾ ਮੈਂ ਆਪਣਾ, ਕਿਉਂਕਿ ਮੈਂ ਵਿਆਹ ਨਹੀਂ ਸੀ ਕਰਾਇਆ, ਲੋਕ ਸੇਵਾ 'ਚ ਹੀ ਰਿਹਾ। ਬਾਪੂ ਪਹਿਲਾਂ ਤੋਂ ਮੇਰਾ ਬਣਿਆ ਨਹੀਂ ਤੇ ਹੁਣ ਮੈਂ ਬਾਪੂ ਦੀ ਥਾਂ ਲੈ ਲਈ ਸੀ। ਭਰਾ ਦਾ ਰਿਸ਼ਤਾ ਜ਼ਮੀਨ ਦੇ ਟੋਟੇ 'ਚੋਂ ਗਰਕ ਹੋ ਕੇ ਰਹਿ ਗਿਆ ਸੀ। ਲੈ ਦੇ ਕੇ ਇੱਕ ਭੈਣ ਸੀ ਜਿਹਦਾ ਆਪਣਾ ਕੋਈ ਵਜੂਦ ਨਹੀਂ ਸੀ। ਸੋਚ ਕੇ ਮੈਂ ਨਿਰਾਸ਼ਾ ਦੇ ਖੂਹ ਦੇ ਵਿੱਚ ਡੁੱਬਦਾ ਜਾ ਰਿਹਾ ਸਾਂ। ਖਿਆਲਾਂ 'ਚ ਬਥੇਰੇ ਹੱਥ ਮਾਰ ਰਿਹਾ ਸੀ ਕਿ ਕੋਈ ਸਹਾਰਾ ਮਿਲ ਜਾਵੇ, ਪਰ ਪਰ ਕੁਛ ਨਹੀਂ। ਲੋਕ ਮੇਰੇ ਬਾਪੂ ਦੀ ਬਲਦੀ ਚਿਖਾ ਦੇ ਵਿੱਚ ਤੀਲੇ ਸੁੱਟਣ ਲੱਗੇ। ਹੁੰਦਾ ਨਾ ਕਿ ਜਦੋਂ ਚਿਖਾ ਬਲਣ ਲੱਗ ਪੈਂਦੀ ਹੈ ਫਿਰ ਹਰ ਕੋਈ ਡੱਕਾ ਚੱਕ ਕੇ ਸਿੱਟਦਾ ਕਿ ਅਸੀਂ ਵੀ ਇਹਦੇ ਸੰਸਕਾਰ 'ਚ ਹਿੱਸਾ ਪਾਇਆ। ਇੱਕ ਰਸਮ ਹੁੰਦੀ ਹੈ ਤੀਲੇ ਸੁੱਟਣ ਦੀ, ਜਿਸ ਤੋਂ ਇਸ ਕਹਾਣੀ ਦਾ ਨਾਂ ਹੈ। ਤੇ ਮੇਰੀ ਨਿਗਾਹ ਅੱਗ ਦੀਆਂ ਲਾਟਾਂ ਤੇ ਟਿਕੀ ਹੋਈ ਸੀ, ਜਿਵੇਂ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਮਿਲ ਗਿਆ ਹੋਵੇ। ਤੇ ਇੱਕਦਮ ਮੈਂ ਇੱਕਦਮ ਭੈਣ ਕੋਲ ਆ ਕੇ ਉਹਦੇ ਮੋਢੇ ਤੇ ਹੱਥ ਰੱਖ ਕੇ ਜਨਾਨੀਆਂ ਤੋਂ ਥੋੜ੍ਹਾ ਅੱਗੇ ਜਿੱਥੇ ਚਿਖਾ ਦਿਸਦੀ ਸੀ ਲੈ ਆਇਆ। ਚਿਖਾ ਵੱਲ ਇਸ਼ਾਰਾ ਕਰਕੇ ਮੈਂ ਭੈਣ ਨੂੰ ਆਖਿਆ, ਵੇਖ ਰਹੀ ਐਂ? ਉਸਨੇ ਪੁੱਛਿਆ, ਕੀ? ਮੈਂ ਭਾਂਬੜ ਵੱਲ ਇਸ਼ਾਰਾ ਕਰ ਰਿਹਾ ਸੀ। ਵੇਖ, ਧਿਆਨ ਨਾਲ ਵੇਖ, ਜਦੋਂ ਲੋਕ ਚਿਖਾ ਦੇ ਵਿੱਚ ਤੀਲਾ ਸੁੱਟਦੇ ਨੇ ਨਾ ਤਾਂ ਭਾਂਬੜ ਤੇਜ਼ ਹੋ ਜਾਂਦਾ। ਉਹ ਬੋਲੀ, ਹਾਂ। ਮੈਂ ਆਖਿਆ, ਬਸ ਭੈਣੇ, ਇਉਂ ਹੀ ਸਮਝ ਲੈ ਕਿ ਤੇਰਾ ਵੀਰ ਇਨਕਲਾਬ ਦੇ ਭਾਂਬੜ ਦੇ ਵਿੱਚ ਤੀਲਾ ਹੀ ਸਹੀ। ਤੇ ਮੈਂ ਭੈਣ ਦਾ ਸਿਰ ਪਲੋਸ ਕੇ ਤੁਰ ਪਿਆ। ਜਾਣੀ ਇੱਕ ਨਿੱਕਾ ਜਿਹਾ ਅਹਿਸਾਸ ਹੈ ਕਿ ਦੇਖੋ ਠੀਕ ਹੈ, ਇਹਨੇ ਕਾਮਰੇਡ ਵਿਚਾਰਧਾਰਾ ਦੀ ਗੱਲ ਕੀਤੀ ਹੈ, ਕਿਉਂਕਿ ਸੁਖਜੀਤ ਦਾ ਵੀ ਜਿਸ ਤਰ੍ਹਾਂ ਇਹ ਕਹਾਣੀ ਆ, ਜਿਸ ਤਰ੍ਹਾਂ ਉਸਨੇ ਇਸ ਕਹਾਣੀ ਦਾ ਅਖੀਰ ਕੀਤਾ ਨਾ ਕਿ ਮਰਗਤ ਦਾ ਜਦੋਂ ਸੰਸਕਾਰ ਹੁੰਦਾ ਮਰਗ ਵੇਲੇ, ਤਾਂ ਉਸ ਦੇ ਵਿੱਚ ਲੋਕ ਇੱਕ ਇੱਕ ਡੱਕਾ ਸੁੱਟਦੇ ਨੇ। ਜਦ ਕੁਛ ਲੋਕ ਡੱਕਾ ਸੁੱਟਦੇ ਨੇ, ਉਹ ਸੁੱਕਾ ਡੱਕਾ ਇੱਕਦਮ ਲਾਟ ਫੜਦਾ, ਹਾਲਾਂਕਿ ਉਹ ਤੀਲਾ ਹੁੰਦਾ। ਉਹ ਤੀਲਾ ਵੀ ਉਸ ਅੱਗ ਦੇ ਵਿੱਚ ਆਪਣਾ ਸ਼ਮੂਲੀਅਤ ਦਿਖਾਉਂਦਾ ਹੈ। ਇਸੇ ਤਰ੍ਹਾਂ ਮਤਲਬ ਹੁਣ ਸਾਡੇ ਤੇ ਹਾਲਾਤ ਇਹ ਹੈ ਨਾ ਕਿ ਕਾਮਰੇਡ ਦਾ ਜਾਂ ਇਹ ਨਾਂ ਸੁਣਿਆ ਨਹੀਂ ਤੇ ਸੱਤੀ ਕੱਪੜੀ ਅੱਗ ਲੱਗੀ ਨਹੀਂ। ਖਾਸ ਕਰਕੇ ਦੇਸ਼ ਦੇ ਵਿੱਚ ਜਿਵੇਂ ਧਾਰਮਿਕ ਜਮਾਤ ਕੋਈ ਵੀ ਹੈ, ਭਾਵੇਂ ਉਹ ਇਸਲਾਮ ਦੀ ਹੈ ਤੇ ਭਾਵੇਂ ਉਹ ਸਿੱਖਾਂ ਦੀ ਇੱਕ ਜਿਹੜੀ ਧਾਰਮਿਕ ਕੱਟੜ ਜਮਾਤ ਹੈ ਤੇ ਭਾਵੇਂ ਉਹ ਹਿੰਦੂਆਂ ਦੀ ਹੈ, ਕਿਉਂਕਿ ਇਹਦੇ 'ਚ ਤੁਸੀਂ ਵੇਖੋ ਕਿ ਇਹਦੇ 'ਚ ਜਿਹੜਾ ਧਰਮ 'ਚ ਪਖੰਡ ਹੈ, ਅਸਲ ਦੇ ਵਿੱਚ ਜਿਹੜੇ ਕਾਮਰੇਡ ਲੋਕ ਨੇ ਹਕੂਕ ਲਈ ਲੜੇ ਨੇ, ਜਿੱਥੋਂ ਉਹਨਾਂ ਦਾ ਫਲਸਫਾ ਸ਼ੁਰੂ ਹੋਇਆ, ਧਰਮ ਨੂੰ ਨਹੀਂ ਸੀ ਮੰਨਦੇ, ਪਰ ਮਾਨਵੀ ਕਦਰਾਂ ਕੀਮਤਾਂ ਜਾਂ ਬਰਾਬਰੀ ਦੀ ਗੱਲ ਕਰਦੇ ਸੀਗੇ, ਇਨਸਾਨੀਅਤ ਦੀ ਕਦਰ ਦੀ ਗੱਲ ਕਰਦੇ ਸੀਗੇ। ਪਰ ਉਸ ਸਿਲਸਿਲੇ ਦੇ ਵਿੱਚ ਉਹਨਾਂ ਦੀਆਂ ਭਾਵੇਂ ਕੋਈ ਬਹੁਤੀਆਂ ਗੱਲਾਂ ਨੇਪਰੇ ਨਹੀਂ ਚੜ੍ਹ ਸਕੀਆਂ। ਕਈ ਮੁਲਕਾਂ ਦੇ ਵਿੱਚ ਇਹ ਕਮਿਊਨਿਜ਼ਮ ਰਿਹਾ ਜਾਂ ਨਹੀਂ ਰਿਹਾ। ਸੋ ਇਸ ਸਿਲਸਿਲੇ ਦੇ ਵਿੱਚ ਇੰਡੀਆ ਦੇ ਵਿੱਚ ਤਸਵੀਰ ਜਿਹੜੀ ਹੈ ਉਹ ਬਰਾਬਰ ਹੈ। ਹਾਲਾਂਕਿ ਤੁਸੀਂ ਵੇਖੋ ਕਿ ਸਾਰੇ ਇੰਡੀਆ 'ਚ ਜਦੋਂ ਚੁਰਾਸੀ 'ਚ ਧਰਮ ਦਾ ਕਤਲੇਆਮ ਹੋਇਆ ਜਾਂ ਸੰਤਾਲੀ 'ਚ ਵੀ ਹੋਇਆ, ਉਦੋਂ ਵੀ ਬਹੁਤ ਸਾਰੇ ਲੋਕਾਂ ਨੇ ਮਤਲਬ ਜਿੱਥੇ ਜਿੱਥੇ ਇਹ ਲੋਕ ਸੀਗੇ, ਉਹ ਆਪਣੇ ਭੈਣ ਹੈਗੇ ਆ ਇਕਬਾਲ ਕੌਰ ਕਹਾਣੀਕਾਰ ਨੇ, ਉਹਨਾਂ ਦੀਆਂ ਵੀ ਕਹਾਣੀਆਂ ਆਪਾਂ ਕਦੇ ਸੁਣਾਉਂਦੇ ਹਾਂ। ਉਹਨਾਂ ਦੇ ਪਿਤਾ ਜੀ ਵੀ ਗਹਿਲ ਵੱਡੀ ਕੀ ਨਾਂ ਸੀ ਉਹਨਾਂ ਦਾ ਮੈਨੂੰ ਪੂਰਾ ਯਾਦ ਨਹੀਂ, ਉਹਨਾਂ ਦੀਆਂ ਵੀ ਕਹਾਣੀਆਂ ਨੇ ਕਿ ਉਹਨਾਂ ਨੇ ਵੀ ਉਦੋਂ ਇਨਸਾਨੀਅਤ ਦੀ ਕਦਰ ਕਰਦੇ ਆਪਣੀਆਂ ਜਾਨਾਂ ਵਾਰੀਆਂ ਤੇ ਉਸ ਸਿਲਸਿਲੇ ਦੇ ਵਿੱਚ ਆਪਣੀ ਇੱਕ ਮਾਨਵੀ ਵਿਚਾਰਧਾਰਾ ਦੀ ਲਹਿਰ ਨੂੰ ਕਾਇਮ ਰੱਖਿਆ, ਜਿਸ ਦੌਰਾਨ ਭਾਵੇਂ ਉਹਨਾਂ ਨੂੰ ਨੁਕਸਾਨ ਬਹੁਤ ਝੱਲਣਾ ਪਿਆ, ਪਰ ਉਹਦੇ 'ਚ ਇਹ ਹੈ ਕਿ ਧਰਮਾਂ ਦੇ ਜਿਹੜੇ ਪਖੰਡ ਨੇ, ਧਰਮਾਂ ਦੇ ਪਖੰਡ 'ਚ ਤੁਸੀਂ ਵੇਖੋ, ਹੁਣ ਜੇ ਸਿੱਖੀ ਦੀ ਗੱਲ ਕਰੀਏ, ਸਿੱਖੀ ਕਮਿਊਨਿਜ਼ਮ ਆਪਸ ਦੇ ਵਿੱਚ ਬਹੁਤ ਨੇੜੇ ਵੀ ਨੇ ਕਈ ਗੱਲਾਂ 'ਚ, ਜਦੋਂ ਮਾਨਵੀ ਸਰੋਕਾਰਾਂ ਦੀ ਬਰਾਬਰੀ ਦੀ ਗੱਲ ਹੁੰਦੀ ਹੈ। ਪਰ ਜਿਹੜੀਆਂ ਲਹਿਰਾਂ ਦੇ ਵਿੱਚ ਫਿਰ ਥੋੜ੍ਹਾ ਪੋਲੀਟੀਕਲ ਸਿਸਟਮ ਹੋ ਗਿਆ, ਉਸ ਦੇ ਨਾਲ ਇਹ ਜਿਹੜਾ ਸਾਰਾ ਸਿਲਸਿਲਾ ਸੀਗਾ ਮਾਰਕਸੀ ਜਾਂ ਕਾਮਰੇਡ ਵਿਚਾਰਧਾਰਾ ਦਾ, ਉਹ ਖਤਮ ਹੁੰਦਾ ਗਿਆ। ਇਸ ਰਾਹ 'ਤੇ ਚੱਲ ਕੇ ਵੀ ਨੁਕਸਾਨ ਬਹੁਤ ਹੈ। ਹਾਲਾਂਕਿ ਕੁਛ ਲੋਕ ਕਾਮਰੇਡੀ ਦਾ ਬਾਣਾ ਪਾ ਕੇ ਉਹੀ ਆਪਣੀ ਦੁਕਾਨ ਚਲਾਉਂਦੇ ਨੇ, ਪੋਲੀਟੀਕਲੀ ਵੀ ਤੇ ਵੈਸੇ ਵੀ। ਜਿਸ ਸਿਲਸਿਲੇ ਦੇ ਵਿੱਚ ਇਹ ਸੁਖਜੀਤ ਦੀ ਕਹਾਣੀ ਸੀ ਤੀਲਾ, ਕਿ ਆਪਣੇ ਇਸ ਮਿਸ਼ਨ ਦੇ ਵਿੱਚ ਇੱਕ ਪੈਸ਼ਨ ਹੈ, ਇੱਕ ਸਿਧਾਂਤ ਨੂੰ ਮੰਨਦੇ ਨੇ। ਧਰਮ ਵੀ ਆਪਣੇ ਆਪ 'ਚ ਇੱਕ ਸਿਧਾਂਤ ਹੀ ਹੈ ਨਾ, ਉਹ ਸਿਧਾਂਤ ਰੱਬ ਦੇ ਨਾਂ 'ਤੇ ਆ ਜਾਂ ਧਰਮ ਦੇ ਸਰੋਕਾਰਾਂ ਦੇ ਨਾਂ 'ਤੇ ਆ। ਪਰ ਜਿਹੜਾ ਕਾਮਰੇਡਾਂ ਦਾ ਸਿਧਾਂਤ ਹੈ, ਇਹ ਰੱਬ ਦੀ ਹੋਂਦ ਨੂੰ ਭਾਵੇਂ ਨਹੀਂ ਮੰਨਦਾ, ਪਰ ਮਨੁੱਖਤਾ ਦੇ ਸਿਧਾਂਤ ਨੂੰ ਜ਼ਰੂਰ ਮੰਨਦਾ ਹੈ। ਸੋ ਇਸ ਤਰ੍ਹਾਂ ਤੁਸੀਂ ਵੇਖੋ ਕਿ ਸ਼ਹੀਦ ਭਗਤ ਸਿੰਘ, ਰਾਜਗੁਰੂ, ਸਰਾਭਾ ਜਾਂ ਜਿੰਨੇ ਵੀ ਫਰੀਡਮ ਫਾਈਟਰ ਰਹੇ ਨੇ, ਇਹ ਵੀ ਇਨਸਾਨੀਅਤ ਦੇ ਮੁਜੱਸਮੇ ਨੂੰ ਹੀ ਮੁਹੱਬਤ ਕਰਦੇ ਸੀ। ਅੱਜ ਤੁਸੀਂ ਵੇਖੋ ਕਿ ਪਾਕਿਸਤਾਨ ਦੇ ਵਿੱਚ ਸ਼ਾਦਮਾਨ ਚੌਕ ਦੇ ਵਿੱਚ ਸ਼ਹੀਦ ਭਗਤ ਸਿੰਘ ਹੋਰਾਂ ਦਾ ਬੁੱਤ ਲਾਉਣ ਦੀ ਗੱਲ ਚੱਲਦੀ ਹੈ, ਪਰ ਉਹ ਰਾਜਗੁਰੂ ਤੇ ਸੁਖਦੇਵ ਦਾ ਬੁੱਤ ਲਾਉਣ ਤੋਂ ਇਨਕਾਰੀ ਨੇ। ਸ਼ਹੀਦ ਭਗਤ ਸਿੰਘ ਦੇ ਬੁੱਤ ਤੇ ਬਹੁਤ ਲੋਕ ਸਹਿਮਤ ਨੇ, ਹਾਲਾਂਕਿ ਉੱਥੇ ਇਸਲਾਮ 'ਚ ਬੁੱਤ ਪ੍ਰਸਤੀ ਦਾ ਵਿਰੋਧ ਹੈ।
ਪਰ ਉਹ ਕਿਉਂਕਿ ਸਿੱਖ ਥੋੜ੍ਹੇ ਜਿਹੇ ਸਿਧਾਂਤ ਪੱਖੋਂ ਮੂਰਤੀ ਪੂਜਾ ਨਹੀਂ ਕਰਦੇ, ਜਾਂ ਸਿੱਖਾਂ ਦੀ ਜਿਹੜੀ ਆਈਡੀਓਲੋਜੀ ਆ ਉਹ ਇਸਲਾਮ ਦੇ ਕਈ ਮਾਮਲਿਆਂ 'ਚ ਜ਼ਿਆਦਾ ਨੇੜੇ ਵੀ ਹੈ, ਉਹ ਬੰਦਾ ਪੂਜਕ ਨਹੀਂ ਹੈਗੇ ਜਿਸ ਤਰ੍ਹਾਂ ਦੂਸਰੇ ਧਰਮਾਂ 'ਚ ਹੈ। ਸੋ ਭਗਤ ਸਿੰਘ ਨੂੰ ਉਹ ਉਨਾ ਕਾਫਰ ਨਹੀਂ ਮੰਨਦਾ ਇਸਲਾਮ ਜਿੰਨਾ ਦੂਸਰੇ ਸ਼ਹੀਦਾਂ ਨੂੰ ਮੰਨਦਾ। ਭਗਤ ਸਿੰਘ ਦੇ ਬੁੱਤ ਤੇ ਬਹੁਤ ਹੱਦ ਤੱਕ ਸਹਿਮਤੀ ਵੀ ਹੈ, ਪਰ ਉੱਥੇ ਜਿਹੜੇ ਕੁਛ ਜ਼ਿਆਦਾ ਕੱਟੜ ਨੇ, ਜਿਹੜੇ ਕੱਟੜ ਇਸਲਾਮਿਕ ਲੋਕ ਨੇ, ਰਾਈਟ ਵਿੰਗ ਹੈ ਜਿਹੜਾ, ਉਹ ਭਗਤ ਸਿੰਘ ਦੇ ਬੁੱਤ ਦਾ ਵੀ ਵਿਰੋਧ ਕਰਦਾ। ਮਹਾਰਾਜਾ ਰਣਜੀਤ ਸਿੰਘ ਦਾ ਤਾਂ ਕਰਨਾ ਹੀ ਕਰਨਾ ਸੀ। ਸੋ ਇਸ ਕਰਕੇ ਇਸ ਆਈਡੀਓਲੋਜੀ ਦੇ ਵਿੱਚ ਜੋ ਮਾਨਵਤਾ ਦੀ ਗੱਲ ਕਰਦੀ ਹੈ, ਨੁਕਸਾਨ ਬਹੁਤ ਨੇ। ਇਸੇ ਤਰ੍ਹਾਂ ਧਰਮ 'ਚ ਵੀ ਜਿਹੜੇ ਪਰਪੱਕ ਲੋਕ ਨੇ, ਜਿਹੜੇ ਵਾਕਈ ਧਰਮ 'ਚ ਚੱਲਦੇ ਨੇ। ਹੁਣ ਤੁਸੀਂ ਜੇ ਧਰਮ ਦਾ ਮਾਮਲਾ ਲੈ ਲਓ ਕਿ ਸਿੱਖੀ 'ਚ ਆਪਣੇ ਜਿੰਨਾ ਪਖੰਡ ਆ ਵੜਿਆ, ਉਹਨਾਂ ਤੇ ਉਹ ਸਨਾਤਨੀ ਪ੍ਰਭਾਵ ਜਿਹੜੇ ਪੈ ਰਹੇ ਨੇ। ਇਹ ਤਾਂ ਹੁਣ ਅੰਮ੍ਰਿਤਪਾਲ ਵੀ ਅਕਸਰ ਕਹਿੰਦੇ ਸੀਗੇ ਕਿ ਸਨਾਤਨੀ ਪ੍ਰਭਾਵ ਸਾਡੀਆਂ ਟਕਸਾਲਾਂ ਤੇ ਆ ਗਏ ਨੇ। ਉਸੇ ਸਿਲਸਿਲੇ ਦੇ ਵਿੱਚ ਅਸੀਂ ਗੁਰੂ ਨਾਨਕ ਸਾਹਿਬ ਦਾ ਜਿਹੜਾ ਸਿਧਾਂਤ ਸੀਗਾ, ਸੋ ਕਿਉ ਮੰਦਾ ਆਖੀਏ ਜਿਤ ਜਮੇ ਰਜਾਨ, ਉਸ ਸਿਧਾਂਤ ਦੇ ਵਿਰੋਧ 'ਚ ਜਾ ਕੇ ਕੀ ਅਸੀਂ ਔਰਤ ਨੂੰ ਓਨੀ ਜਗ੍ਹਾ ਦਿੰਦੇ ਹਾਂ ਜਿੰਨੇ ਦੀ ਉਹ ਹੱਕਦਾਰ ਹੈ? ਕੀ ਦਰਬਾਰ ਸਾਹਿਬ ਦੇ ਵਿੱਚ ਔਰਤ ਕੀਰਤਨ ਕਰ ਸਕਦੀ ਹੈ? ਕੀ ਦਰਬਾਰ ਸਾਹਿਬ ਦੇ ਵਿੱਚ ਔਰਤ ਸਫਾਈ ਝਾੜੂ ਪੋਚਾ ਕਰ ਸਕਦੀ ਹੈ ਜਦੋਂ ਬਾਕੀ ਸਾਰੇ ਕਰਦੇ ਨੇ? ਨਹੀਂ। ਇਹ ਉਹੀ ਸਨਾਤਨੀ ਪ੍ਰਭਾਵ ਨੇ, ਉਹੀ ਹਿੰਦੂਤਵ ਦੇ ਪ੍ਰਭਾਵ ਨੇ। ਤੇ ਪ੍ਰੋਬਲਮ ਫਿਰ ਧਰਮ ਦੀ ਕੱਟੜਤਾ ਦੀ ਹੈ, ਜਿਸ ਤੇ ਉਹ ਜਿਹੜਾ ਰਾਈਟ ਵਿੰਗ ਦਾ ਜਾਂ ਪੁਜਾਰੀਵਾਦ ਦਾ ਅਸਰ ਹੈ। ਉੱਥੇ ਫਿਰ ਗੁਰੂ ਸਾਹਿਬ ਦੇ ਜਿਹੜੇ ਸਿਧਾਂਤ ਨੇ ਉਹਨਾਂ ਨੂੰ ਵੀ ਦਰਕਨਾਰ ਕੀਤਾ ਹੋਇਆ। ਇਸੇ ਤਰ੍ਹਾਂ ਜਿਹੜੇ ਕਾਮਰੇਡ ਨੇ ਜਾਂ ਮਾਰਕਸ ਹੈ, ਉਹ ਧਰਮ ਦੇ ਨਾਂ ਤੇ ਜਿਹੜੀ ਲੁੱਟ ਆ ਉਸ ਦਾ ਵਿਰੋਧੀ ਹੈ। ਇਹ ਉਹਦੀ ਆਪਣੀ ਆਈਡੀਓਲੋਜੀ ਹੈ। ਹੁਣ ਜਿਹੜੇ ਫਰੀਡਮ ਫਾਈਟਰ ਸੀਗੇ, ਜਿਹੜੇ ਗਦਰੀ ਬਾਬੇ ਸੀ, ਉਹਨਾਂ ਚੋਂ ਬਹੁਤੇ ਭਾਵੇਂ ਧਾਰਮਿਕ ਸੀ ਜਾਂ ਮਾਰਕਸੀ ਸੀਗੇ, ਉਹ ਖੱਬੇ ਪੱਖੀ ਸੀਗੇ, ਉਸ ਵਕਤ ਉਹਨਾਂ ਦੇ ਵੀ ਮਤਭੇਦ ਰਹੇ ਨੇ, ਪਰ ਉਹ ਧਰਮ ਦੀ ਕੱਟੜ ਆਲੋਚਨਾ ਇਸ ਤਰ੍ਹਾਂ ਨਹੀਂ ਸੀ ਕਰਦੇ, ਜਿਸ ਕਰਕੇ ਮਤਭੇਦ ਇੰਨੇ ਨਹੀਂ ਸੀਗੇ। ਸੋ ਇਸ ਕਰਕੇ ਪੰਜਾਬ ਦੇ ਇਤਿਹਾਸ ਦੇ ਵਿੱਚ ਸਿੱਖ ਬਨਾਮ ਕਾਮਰੇਡ ਦੀ ਜਿਹੜੀ ਲੜਾਈ ਹੈ ਨਾ, ਇਹ ਰਾਈਟ ਵਿੰਗ ਨੂੰ ਰਾਸ ਆਉਂਦੀ ਹੈ। ਜਿਹੜੇ ਕੱਟੜ ਹਿੰਦੂ ਨੇ, ਕੱਟੜ ਮੁਸਲਮਾਨ ਨੇ ਤੇ ਕੱਟੜ ਸਿੱਖ ਨੇ, ਜਿਨ੍ਹਾਂ ਨੇ ਪਖੰਡ ਕਰਨਾ, ਉਹ ਫਿਰ ਸਾਰੀਆਂ ਆਪਣੀਆਂ ਜਿਹੜੀਆਂ ਪੋਲਾਂ ਉਹਨਾਂ ਦੀਆਂ ਖੁੱਲ੍ਹਦੀਆਂ ਨੇ, ਉਸ ਦਾ ਵਿਰੋਧ ਕਰਦੇ ਨੇ। ਹੁਣ ਇਸੇ ਤਰ੍ਹਾਂ ਧਰਮ ਦੇ ਵਿੱਚ ਜੋ ਗਲਤ ਹੋ ਰਿਹਾ, ਕੀ ਉਹਦਾ ਜਿਹੜਾ ਮਿਸ਼ਨਰੀ ਨੇ ਉਹਨਾਂ ਚੀਜ਼ਾਂ ਦਾ ਵਿਰੋਧ ਨਹੀਂ ਕਰਦੇ? ਕਰਦੇ ਨੇ, ਪਰ ਉਹ ਆਪ ਧਾਰਮਿਕ ਨੇ, ਆਪ ਅੰਮ੍ਰਿਤਧਾਰੀ ਨੇ। ਰਣਜੀਤ ਸਿੰਘ ਢੱਡਰੀਆਂ ਵਾਲਾ ਕਰਦੇ ਨੇ, ਉਹਨਾਂ ਦੀ ਉਹ ਹੈ ਤਾਂ ਉਹ ਵੀ ਅੰਮ੍ਰਿਤਧਾਰੀ ਨੇ। ਸੋ ਇੱਥੇ ਪ੍ਰੋਬਲਮ ਆ ਜਾਂਦੀ। ਕਾਮਰੇਡਾਂ ਦਾ ਇਹ ਹੈ ਕਿ ਉਹ ਦਾੜੀਆਂ ਕੱਟੀਆਂ ਵਾਲੇ ਨੇ, ਜਿਸ ਕਰਕੇ ਉਹ ਤਾਂ ਵੈਸੇ ਹੀ ਨਹੀਂ, ਮਤਲਬ ਫੁੱਟੀ ਅੱਖ ਨਹੀਂ ਭਾਉਂਦੇ। ਭਾਉਂਦੇ ਤਾਂ ਰਣਜੀਤ ਸਿੰਘ ਢੱਡਰੀਆਂ ਵਾਲਾ ਜਾਂ ਮਿਸ਼ਨਰੀ ਜਾਂ ਅਪਗ੍ਰੇਡ ਵੀ ਨਹੀਂ ਨਾ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਉਹੀ ਸਨਾਤਨੀ ਪ੍ਰਭਾਵ ਦੇ ਅਧੀਨ ਵੀ ਐ ਨਹੀਂ ਹੈ, ਐ ਨਹੀਂ ਹੈ, ਇਹ ਨਹੀਂ ਹੈ, ਇਹ ਪੜ੍ਹਨਾ, ਇਹ ਨਹੀਂ ਪੜ੍ਹਨਾ।
ਸੋ ਉਹ ਗ੍ਰਹਿਸਤ ਵੀ ਨਹੀਂ ਅਪਣਾਉਂਦੇ, ਬਹਿੰਗਮ ਨੇ ਬਹੁਤ ਸਾਰੇ, ਹਾਲਾਂਕਿ ਗ੍ਰਹਿਸਤ ਸਿੱਖੀ ਦਾ ਮੂਲ ਹੈ। ਖੈਰ, ਸੋ ਇਹ ਸੀ ਕਹਾਣੀ ਤੀਲਾ, ਲਿਖਤੁਮ ਸੁਖਜੀਤ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ Tiwana Radio ਦੇ YouTube page ਤੇ ਲਾਈਵ ਸੁਣਦੇ ਹੋ। ਆਪਣੀ ਆਈਫੋਨ ਤੇ ਐਂਡਰਾਇਡ ਐਪਸ ਤੇ ਆਪਾਂ ਅੱਜ ਕੱਲ੍ਹ ਲਾਈਵ ਨਹੀਂ ਹੁੰਦੇ, ਸੋ ਇਸ ਕਰਕੇ YouTube ਦਾ ਇਸ ਪ੍ਰੋਗਰਾਮ ਦਾ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਰਾਹੀਂ ਮੰਗਵਾ ਸਕਦੇ ਹੋ। ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number. ਹਾਂ, ਕਹਾਣੀ ਤੁਸੀਂ ਲਿਖਿਆ ਬਹੁਤ ਭਾਵੁਕ ਸੀ, ਮੇਰੇ ਤਾਂ ਆਪ ਅੱਖਾਂ ਨਮ ਹੋ ਗਈਆਂ ਇਸ ਕਹਾਣੀ ਨੂੰ ਪੜ੍ਹਦਿਆਂ, ਜਿਸ ਤਰ੍ਹਾਂ ਦਾ ਸੀਨ ਸੀਗਾ। ਸੋ ਸੁਖਜੀਤ ਸ਼ਬਦਾਂ ਦਾ ਵਧੀਆ ਘਾੜਾ ਸੀਗਾ, ਅਫਸੋਸ ਕਿ ਬਹੁਤ ਸਮੇਂ ਤੋਂ ਪਹਿਲਾਂ ਚਲਾ ਗਿਆ। ਸੋ ਇਹ ਸੀ ਕਹਾਣੀ ਤੀਲਾ, ਲਿਖਤਮ ਸੁਖਜੀਤ।